ਕੀ ਗੱਲ ਹੋਈ ਸੀ ਬਾਈ ਜੀ ਇੱਥੇ?
ਘੜੁੱਕੇ ਨੂੰ ਲੱਗੀ ਅੱਗ ਜੀ।
ਅੱਛਾ ਜੀ।
ਹਾਂਜੀ।
ਕੀ ਲੱਦਿਆ ਹੋਇਆ ਘੜੁੱਕੇ?
ਤੂੜੀ ਤੂੜੀ।
ਤੂੜੀ ਲੱਦੀ। ਕਿੱਥੋਂ ਦਾ ਘੜੁੱਕਾ?
ਘੜੁੱਕਾ ਅੱਡੇ ਦਾ ਹੀ ਆ, ਸਾਨੂੰ ਤੋਂ ਪਹਿਲਾਂ ਕਰ ਰਹੇ ਸੀ ਆਪਦੀ ਕਾਰਵਾਈ।
ਅੱਛਾ ਜੀ।
ਤੇ ਜਦੋਂ ਸਾਨੂੰ ਫੋਨ ਆਇਆ ਤੇ ਅਸੀਂ ਉਸੇ ਟਾਈਮ ਗੱਡੀ ਲੈ ਕੇ ਆ ਗਏ।
ਹਾਂਜੀ। ਕਿੰਨੇ ਚਿਰ ਚ ਆ ਗਏ ਤੁਸੀਂ?
ਅਸੀਂ ਸਾਰਾ ਟਾਈਮ ਲੱਗ ਗਿਆ ਸਾਨੂੰ ਵ- ਮਤਲਬ ਦਸ ਜਾਂ ਪੰਦਰਾਂ ਮਿੰਟ ਦੇ ਵਿੱਚ ਪਹੁੰਚ ਗਏ।
ਦਸ ਪੰਦਰਾਂ ਮਿੰਟ ਚ ਆ ਗਏ।
ਹਾਂਜੀ, ਕਿਉਂਕਿ ਭਿੱਖੀਵਿੰਡ ਜਾਮ ਹੀ ਨਾ ਹੁੰਦਾ ਫਿਰ ਅਸੀਂ ਪਹਿਲਾਂ ਆਏ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਮਾਲੀ?
ਨਹੀਂ ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ।
ਚਲੋ ਠੀਕ ਹੈ, ਧੰਨਵਾਦ ਜੀ। ਇੱਥੇ
ਇੱਥੇ ਦੀ ਘੜੁੱਕਾ ਆ ਰਿਹਾ ਇਧਰੋਂ ਕਿਤੇ, ਉਹਦੇ ਸਲੈਂਸਰ ਤੂੜੀ ਦਾ ਲੱਦਿਆ ਇਹ।
ਹਾਂ।
ਉਦੋਂ ਸਲੈਂਸਰ ਨਾਲ ਕਿਤੇ ਅੱਗ ਲੱਗੀ ਘੜੁੱਕੇ ਦੀ ਕਿਤੇ।
ਅੱਛਾ ਅੱਛਾ।
ਤੇ ਸੰਗਤ ਨੇ ਪੈ ਲੈ ਕੇ ਆ ਅੱਗ ਬੁਝਾਤੀ ਆ।
ਹੂੰ।
ਇੱਕ ਆ ਆ ਗਈ ਅੱਗ ਬੁਝਾਉਣ ਵਾਲੀ, ਮੁੜ ਕੇ ਰਹਿੰਦੀ ਖੁੰਦੀ ਇਹਨਾਂ ਨੇ ਬੁਝਾਤੀ ਆ।
ਹੂੰ।
ਸਾਰੀ ਸੰਗਤ ਨੇ ਲੱਗ ਨਿਸ਼ਕਾਨ ਹੋਇਆ ਚੋਰੇ ਦਾ ਘੜੁੱਕੇ ਵਾਲੇ ਦਾ ਵਾਵਾ।
ਹੂੰ।
ਚਲੋ ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰੇ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਬਸ ਜੀ ਬਚਾ ਹੀ ਆ।
ਚਲੋ।
ਮਾਲਕ ਦੀ ਕਿਰਪਾ ਹੀ ਆ। ਸਾਰੀ ਸੰਗਤ ਨੇ ਇਕੱਤਰ ਹੋ ਕੇ ਅੱਗ ਬੁਝਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਜੀ, ਧੰਨਵਾਦ।